ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Pehredar ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰੱਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇ ਗੁਰਬਾਣੀ ਦੀ ਬੇਅਦਬੀ ਦੇ ਰੋਸ ਵਜੋਂ ਸਰਬੱਤ ਖਾਲਸਾ ਦੇ ਜਥੇਦਾਰਾਂ ਵੱਲੋਂ ਸਤਾਰਾਂ ਜੁਲਾਈ ਨੂੰ ਭਗਤਾ ਭਾਈ ਤੋਂ ਬਰਗਾੜੀ ਤੱਕ ਰੋਸ ਮਾਰਚ ਕਰਨ ਦਾ ਐਲਾਨ ਕੀਤਾ ਸੀ, ਪਰੰਤੂ ਬੀਤੇ ਦਿਨ ਤੋਂ ਸਰਕਾਰ ਵੱਲੋਂ ਪੰਥਕ ਆਗੂਆਂ ਦੀਆਂ ਗ੍ਰਿਫਤਾਰੀਆਂ ਵੱਡੀ ਪੱਧਰ ਤੇ ਕੀਤੀਆਂ ਜਾ ਰਹੀਆਂ ਹਨ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਤੇ ਦਿਨ ਤੋਂ ਜਿਹੜੀਆਂ ਪੰਥਕ ਆਗੂਆਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਹਨ, ਉਸ ਦੇ ਪਿੱਛੇ ਤੁਸੀਂ ਸਰਕਾਰ ਦੀ ਕਿਹੜੀ ਮਨਸਾ ਦੇਖਦੇ ਹੋ?
ਦੇਖੋ ਬੀਬਾ, ਮਨਸ਼ਾ ਤਾਂ ਉਹੀ ਆ ਜਿਹੜੀ ਸਰਕਾਰ ਦੀ ਮਨਸ਼ਾ ਅਸੀਂ ਪਿਛਲੇ ਤਕਰੀਬਨ ਤੇਰਾਂ ਸਾਢੇ ਤੇਰਾਂ ਮਹੀਨਿਆਂ ਤੋਂ ਦੇਖ ਰਹੇ ਹਾਂ। ਪਹਿਲੀ ਜੂਨ ਦੋ ਹਜ਼ਾਰ ਪੰਦਰਾਂ ਨੂੰ ਪਿੰਡ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਪਵਿੱਤਰ ਸਰੂਪ ਚੋਰੀ ਹੋਏ।
ਹਾਂਜੀ।
ਸਤੰਬਰ ਦੇ ਵਿੱਚ ਬਰਗਾੜੀ ਦੇ ਵਿੱਚ ਪਾਵਨ ਪਵਿੱਤਰ ਸਰੂਪ ਦੇ ਅੰਗਾਂ ਦਾ ਕਤਲੇਆਮ ਕਰਕੇ ਉਹਨਾਂ ਨੂੰ ਖਿਲਾਰਿਆ ਗਿਆ।
ਜੀ।
ਉਸ ਦਿਨ ਤੋਂ ਲੈ ਕੇ ਅੱਜ ਤੱਕ ਗੁਰੂ ਸਾਹਿਬ ਗੁਰਬਾਣੀ ਦੀ ਨਿਰੰਤਰ ਬੇਅਦਬੀ ਹੋ ਰਹੀ ਆ, ਪਰੰਤੂ ਪੰਜਾਬ ਦੀ ਬਾਦਲ ਸਰਕਾਰ ਆ ਜਿਹੜੀ, ਉਹ ਤੇਰਾਂ ਸਾਢੇ ਤੇਰਾਂ ਮਹੀਨਿਆਂ 'ਚ ਇਹ ਬੇਅਦਬੀ ਕਰਨ ਵਾਲੇ ਦੁਸ਼ਟ ਪਾਪੀਆਂ ਨੂੰ ਜਾਂ ਸਾਜ਼ਿਸ਼ਕਰਤਾ ਨੇ ਜਿਹੜੇ ਇਸ ਘਿਨਾਉਣੀ ਸਾਜ਼ਿਸ਼ ਦੇ ਪਿੱਛੇ ਜਿਹੜੀਆਂ ਤਾਕਤਾਂ ਨੇ, ਉਹਨਾਂ ਨੂੰ ਬੇਨਕਾਬ ਕਰਨ 'ਚ ਸਫਲ ਨਹੀਂ ਹੋਈ।
ਜੀ। ਜੀ।
ਸੋ ਗੁਰੂ ਸਾਹਿਬ ਦੇ ਮੁੱਦੇ ਤੇ ਜਦੋਂ ਵੀ ਕੋਈ ਗੱਲ ਚੱਲਦੀ ਆ, ਖਾਸ ਕਰਕੇ ਜਿਹੜਾ ਬੇਅਦਬੀ ਕਾਂਡ ਆ ਇਹਦੇ ਤੇ ਕੋਈ ਗੱਲ ਚੱਲਦੀ ਆ, ਤੇ ਸਰਕਾਰ ਕਦੇ ਆਪ ਦਬ ਗਈ ਸੀ, ਪਤਾ ਹੀ ਨਹੀਂ ਸੀ ਲੱਗ ਰਿਹਾ ਉਦੋਂ ਕਿ ਸਰਕਾਰ ਕਿੱਥੇ ਗਈ।
ਜੀ। ਜੀ। ਹਾਂਜੀ।
ਤੇ ਉਸ ਤੋਂ ਬਾਅਦ ਹੁਣ ਲਗਾਤਾਰ ਸਰਕਾਰ ਇਸ ਮੁੱਦੇ ਨੂੰ ਦਬਾਉਣ 'ਚ ਲੱਗੀ ਹੋਈ ਆ ਕਿ ਜਿਹੜਾ ਵੀ ਪੰਥਕ ਆਗੂ ਜਾਂ ਜਿਹੜੀ ਵੀ ਪੰਥਕ ਧਿਰ ਗੁਰੂ ਸਾਹਿਬ ਦੇ ਬੇਅਦਬੀ ਕਾਂਡ ਤੇ ਕਿਸੇ ਸੰਘਰਸ਼ ਦਾ ਐਲਾਨ ਕਰਦੀ ਆ, ਆਪਣੀ ਮੂੰਹ ਖੋਲ੍ਹਣ ਦੀ ਕੋਸ਼ਿਸ਼ ਕਰਦੀ ਆ, ਉਹਦੇ ਤੇ ਸਰਕਾਰ ਦਾ ਜਿਹੜਾ ਡੰਡਾ ਤੰਤਰ ਆ, ਸਰਕਾਰ ਦਾ ਜ਼ੋਰ ਜ਼ਬਰ ਆ ਜਿਹੜਾ, ਉਹ ਸ਼ੁਰੂ ਹੋ ਜਾਂਦਾ।
ਜੀ। ਜੀ। ਹਾਂਜੀ।
ਸੋ ਹੁਣ ਲੰਬੇ ਸਮੇਂ ਤੋਂ ਬਾਅਦ ਇੱਕ ਤਰ੍ਹਾਂ ਆਪਾਂ ਵਾਰ-ਵਾਰ ਇੱਕ ਗੱਲ ਕਹੀ ਆ ਤੇ ਅੱਜ ਵੀ ਉਹ ਗੱਲ ਕਹਿਣ 'ਚ ਮੈਨੂੰ ਕੋਈ ਕੋਈ ਸੰਕੋਚ ਨਹੀਂ ਹੈ, ਭਾਵੇਂ ਕਿ ਬਿਨਾਂ ਸ਼ੱਕ ਇਹ ਗੱਲ ਸੱਚ ਆ ਕਿ ਕੌਮ ਗੁਰੂ ਸਾਹਿਬ ਦੇ ਨਾਮ ਤੇ ਸ਼ੁਰੂ ਹੋਏ ਸੰਘਰਸ਼ ਨੂੰ ਪਿੱਠ ਦੇ ਕੇ ਮੈਦਾਨ 'ਚੋਂ ਭੱਜ ਗਈ।
ਜੀ। ਜੀ।
ਉਸ ਤੋਂ ਬਾਅਦ ਹਾਲਾਤ ਬਣਿਆ ਦੁਬਾਰਾ ਭਗਤਾ ਭਾਈ ਕਾ 'ਚ ਪਿਛਲੇ ਮਹੀਨੇ ਜਿਹੜੀ ਘਟਨਾ ਵਾਪਰੀ ਕਿ ਸੁਖਮਨੀ ਸਾਹਿਬ ਦੇ ਗੁਟਕੇ ਤੇ ਪੰਥ ਦੋਖੀ ਤਾਕਤਾਂ ਨੇ ਮੋਦੀ ਜਿੰਦਾਬਾਦ, ਆਰ ਐਸ ਐਸ ਜਿੰਦਾਬਾਦ ਤੇ ਸਿੱਖਾਂ ਨੂੰ ਅਸ਼ਲੀਲ ਗਾਲਾਂ ਲਿਖੀਆਂ।
ਜੀ। ਜੀ।
ਮਤਲਬ ਪਹਿਲੀ ਵਾਰ ਹੋਇਆ ਕਿ ਗੁਰਬਾਣੀ ਦੇ ਗੁਟਕੇ ਤੇ ਇਸ ਤਰ੍ਹਾਂ ਦੀ ਬੇਹੂਦਗੀ ਵਾਲੀਆਂ ਜਿਹੜੀਆਂ ਉੱਪਰ ਉਹਦੇ ਤੇ ਲਿਖਿਆ ਗਿਆ।
ਜੀ।
ਸੋ ਇਹ ਘਿਨਾਉਣੀ ਘਟਨਾ ਵਾਪਰਨ ਤੋਂ ਬਾਅਦ ਫਿਰ ਦੁਬਾਰਾ ਜਿਹੜਾ ਮਤਲਬ ਪੰਥਕ ਧਿਰਾਂ ਸੀ ਉਹ ਜਾਗੀਆਂ ਤੇ ਪਹਿਲਾਂ ਤਾਂ ਅਲਟੀਮੇਟਮ ਦਿੱਤੇ ਗਏ ਨੇ ਤੇ ਫਿਰ ਹੁਣ ਸਤਾਰਾਂ ਤਰੀਕ ਦਾ ਰੋਸ ਮਾਰਚ ਆ ਜਿਹੜਾ ਉਹਦਾ ਐਲਾਨ ਕੀਤਾ ਗਿਆ ਸੀ।
ਜੀ। ਹਾਂਜੀ।
ਸੋ ਸਰਕਾਰ ਪੰਜਾਬ ਦੇ ਵਿੱਚ ਉਹ ਆਵਾਜ਼ ਆ ਜਿਹੜੀ ਉਹ ਉੱਚੀ ਨਹੀਂ ਹੋਣ ਦੇਣੀ ਚਾਹੁੰਦੀ ਜਿਹੜੀ ਗੁਰੂ ਦੀ ਗੱਲ ਕਰਦੀ ਹੋਵੇ ਜਾਂ ਜਿਹੜੀ ਪੰਥਕ ਸੋਚ ਵਾਲੀ ਗੱਲ ਆ, ਜਿਹੜੀ ਪੰਥਕ ਸਿਧਾਂਤਾਂ ਵਾਲੀ ਗੱਲ ਆ, ਉਹਨੂੰ ਪੰਜਾਬ ਦੇ ਵਿੱਚ ਉਭਾਰਨ ਦੀ ਗੱਲ ਕਰਦੀ ਹੋਵੇ।
ਜੀ। ਪੰਜਾਬ ਦੇ ਵਿੱਚ ਅਣਐਲਾਨੀ ਐਮਰਜੈਂਸੀ ਹੈ, ਜਿਸ ਦਾ ਰੌਲਾ ਪਹਿਰੇਦਾਰ ਕਾਫੀ ਲੰਬੇ ਸਮੇਂ ਤੋਂ ਪਾ ਰਿਹਾ ਹੈ। ਕੀ ਹੁਣ ਉਹ ਸਾਹਮਣੇ ਨਹੀਂ ਆ ਗਈ?
ਦੇਖੋ ਬੀਬਾ, ਜਿਹੜੀ ਤੁਸੀਂ ਗੱਲ ਕੀਤੀ ਆ ਕਿ ਪਹਿਰੇਦਾਰ ਨਿਰੰਤਰ ਇਹ ਹੋਕਾ ਦੇ ਰਿਹਾ ਕਿ ਪੰਜਾਬ 'ਚ ਅਣ ਐਲਾਨੀ ਐਮਰਜੈਂਸੀ ਆ ਜਿਹੜੀ ਉਹ ਲੱਗੀ ਆ, ਇਹਦੇ ਵਿੱਚ ਕੋਈ ਦੋ ਰਾਇਵਾਂ ਵੀ ਨਹੀਂ, ਕੋਈ ਕਿਸੇ ਨੂੰ ਸ਼ੱਕ ਵੀ ਨਹੀਂ ਹੋਣਾ ਚਾਹੀਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੂੰ ਸਿੱਖ ਕੌਮ ਗਿਆਰਾਂ ਗੁਰੂ ਮੰਨਦੀ ਆ, ਪ੍ਰਗਟ ਗੁਰਾਂ ਦੀ ਦੇਹ ਮੰਨਦੀ ਆ, ਗਿਆਰ੍ਹਵੇਂ ਗੁਰੂ ਨੇ ਕੌਮ ਦੇ, ਉਹਨਾਂ ਦੀ ਬੇਅਦਬੀ ਹੁੰਦੀ ਆ ਤੇ ਕੌਮ ਨੂੰ ਇਹ ਹੱਕ ਨਹੀਂ ਕਿ ਉਸ ਬੇਅਦਬੀ ਦੇ ਵਿਰੁੱਧ ਰੋਸ ਕਰ ਸਕੇ, ਸੰਘਰਸ਼ ਕਰ ਸਕੇ, ਵਿਖਾਵਾ ਕਰ ਸਕੇ, ਧਰਨਾ ਦੇ ਸਕੇ।
ਜੀ। ਜੀ। ਹਾਂਜੀ।
ਸੋ ਜੇ ਕੌਮ ਇਸ ਤਰ੍ਹਾਂ ਦੀ ਕੋਸ਼ਿਸ਼ ਕਰਦੀ ਆ ਰੋਸ ਮੁਜ਼ਾਹਰੇ ਦੀ, ਵਿਖਾਵੇ ਦੀ, ਧਰਨੇ ਦੀ, ਤਾਂ ਪਹਿਲਾਂ ਉਹਨਾਂ ਲਈ ਜੇਲ੍ਹਾਂ ਨੇ।
ਹਾਂਜੀ।
ਜੇ ਕੋਈ ਜੇਲ੍ਹਾਂ ਤੋਂ ਬਚ ਜਾਂਦਾ ਤੇ ਉਹ ਕੋਸ਼ਿਸ਼ ਮੈਦਾਨ 'ਚ ਨਿਤਰਨ ਦੀ ਕੋਸ਼ਿਸ਼ ਕਰਦਾ ਤੇ ਉਹਦੇ ਲਈ ਲਾਠੀਆਂ ਨੇ, ਅੱਥਰੂ ਗੈਸ ਆ ਤੇ ਗੋਲੀਆਂ ਨੇ।
ਜੀ। ਜੀ।
ਸੋ ਜਿਸ ਸੂਬੇ 'ਚ ਇੱਕ ਕੌਮ ਨੂੰ ਇਸ ਗੱਲ ਦੀ ਆਗਿਆ ਵੀ ਨਾ ਹੋਵੇ ਕਿ ਉਸ ਕੌਮ ਦੇ ਗੁਰੂ ਦੀ ਬੇਅਦਬੀ ਹੋ ਰਹੀ ਆ, ਉਸ ਦਾ ਉਹ ਰੋਸ ਪ੍ਰਗਟਾ ਸਕਦੀ ਹੋਵੇ, ਉਹ ਵੀ ਸ਼ਾਂਤਮਈ ਢੰਗ ਦੇ ਨਾਲ, ਇਹ ਐਲਾਨ ਕਰਦਿਆਂ ਹੋਇਆਂ ਕਿ ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ।
ਜੀ। ਹਾਂਜੀ। ਜੀ। ਹਾਂਜੀ।
ਵਾਰ-ਵਾਰ ਜਿਹੜੇ ਆਗੂ ਆ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਆ ਕਿ ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ, ਸ਼ਾਂਤਮਈ ਢੰਗ ਦੇ ਨਾਲ ਜਿੱਥੇ ਸੰਘਰਸ਼ ਕਰਨ ਦੀ ਆਗਿਆ ਨਹੀਂ। ਹਾਲਾਂਕਿ ਭਾਰਤੀ ਸੰਵਿਧਾਨ ਆ ਜਿਹੜਾ ਉਹ ਇਸ ਗੱਲ ਦੀ ਆਗਿਆ ਦਿੰਦਾ, ਇਸ ਗੱਲ ਦੀ ਆਜ਼ਾਦੀ ਆ ਇਸ ਦੇਸ਼ ਦੇ ਹਰ ਨਾਗਰਿਕ ਨੂੰ ਕਿ ਉਹ ਆਪਣੀ ਆਵਾ ਗੱਲ ਆ ਜਿਹੜੀ ਉਹ ਕਹਿ ਸਕਦਾ, ਉਹ ਆਪਣੇ ਸ਼ਾਂਤਮਈ ਢੰਗ ਦੇ ਨਾਲ ਆਪਣੇ ਰੋਸ ਦਾ ਪ੍ਰਗਟਾਵਾ ਜਿਹੜਾ ਉਹ ਕਰ ਸਕਦਾ, ਆਪਣੀਆਂ ਮੰਗਾਂ ਦੇ ਹੱਕ 'ਚ ਆਪਣੀ ਆਵਾਜ਼ ਬੁਲੰਦ ਕਰ ਸਕਦਾ।
ਜੀ। ਜੀ। ਹਾਂਜੀ।
ਪਰੰਤੂ ਪੰਜਾਬ ਦੇ ਵਿੱਚ ਇਸ ਵੇਲੇ ਸਿੱਖਾਂ ਨੂੰ ਆਪਣੇ ਗੁਰੂ ਦੀ ਹੋਈ ਬੇਅਦਬੀ ਦੇ ਵਿਰੁੱਧ ਵੀ ਰੋਸ ਪ੍ਰਗਟਾਉਣ ਦੀ ਆਜ਼ਾਦੀ ਨਹੀਂ, ਹੱਕ ਨਹੀਂ।
ਜੀ।
ਤੇ ਜੇ ਉਹ ਇਸ ਦੀ ਕੋਸ਼ਿਸ਼ ਕਰਦੇ ਨੇ ਤੇ ਉਹਨਾਂ ਲਈ ਜੇਲ੍ਹਾਂ ਨੇ, ਚਾਹੇ ਗੋਲੀਆਂ ਨੇ ਜਾਂ ਲਾਠੀਆਂ ਨੇ, ਤੇ ਫਿਰ ਇਸ ਨੂੰ ਅਣ ਐਲਾਨੀ ਐਮਰਜੈਂਸੀ ਕਿਉਂ ਨਾ ਕਿਹਾ ਜਾਵੇ?
ਜੀ।
ਅਨ ਐਮਰਜੈਂਸੀ 'ਚ ਵੀ ਕੀ ਹੁੰਦਾ ਕਿ ਕਿਸੇ ਵਿਅਕਤੀ ਨੂੰ, ਕਿਸੇ ਨਾਗਰਿਕ ਨੂੰ ਉਹਦਾ ਕੋਈ ਮੁੱਢਲਾ ਹੱਕ ਆ ਜਿਹੜਾ ਉਹ ਨਹੀਂ ਰਹਿੰਦਾ, ਨਾ ਉਹਨੂੰ ਬੋਲਣ ਦੀ ਆਜ਼ਾਦੀ ਆ, ਨਾ ਉਹਨੂੰ ਲਿਖਣ ਦੀ ਆਜ਼ਾਦੀ ਆ, ਨਾ ਉਹਨੂੰ ਪੜ੍ਹਨ ਦੀ ਆਜ਼ਾਦੀ ਆ, ਨਾ ਉਹਨੂੰ ਸੁਣਨ ਦੀ ਆਜ਼ਾਦੀ ਆ।
ਜੀ। ਹਾਂਜੀ।
ਸੋ ਉਹ ਸਥਿਤੀ ਇਸ ਵੇਲੇ ਪੰਜਾਬ 'ਚ ਪੈਦਾ ਹੋ ਚੁੱਕੀ ਆ ਕਿ ਜੋ ਕੁਝ ਬਾਦਲ ਸਰਕਾਰ ਚਾਹੁੰਦੀ ਆ, ਜੇ ਤਾਂ ਉਹ ਤੁਸੀਂ ਕਰੋਗੇ ਤੇ ਠੀਕ ਹੈ, ਜੇ ਜੋ ਕੁਝ ਬਾਦਲ ਸਰਕਾਰ ਨਹੀਂ ਚਾਹੁੰਦੀ, ਜੇ ਤੁਸੀਂ ਉਹ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਫਿਰ ਜਾਂ ਤੁਹਾਡੇ ਲਈ ਜੇਲ੍ਹਾਂ ਨੇ, ਚਾਹੇ ਗੋਲੀਆਂ ਨੇ, ਚਾਹੇ ਲਾਠੀਆਂ ਨੇ। ਸੋ ਇਸ ਨੂੰ ਹੀ ਮੈਂ ਅਨ ਐਲਾਨੀ ਐਮਰਜੈਂਸੀ ਹੈ ਜਿਹੜੀ ਉਹ ਲੰਬੇ ਸਮੇਂ ਤੋਂ ਕਹਿੰਦਾ ਆ ਰਿਹਾ, ਤੇ ਅੱਜ ਵੀ ਉਹ ਗੱਲ ਸਾਬਤ ਹੈ ਕਿ ਜੇ ਸਤਾਰਾਂ ਜੁਲਾਈ ਨੂੰ ਰੋਸ ਮਾਰਚ ਰੱਖਿਆ ਗਿਆ ਕਿ ਗੁਰਬਾਣੀ ਦੀ ਬੇਅਦਬੀ ਹੋਈ ਆ, ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ, ਹੁਣ ਤੱਕ ਕੋਈ ਦੋਸ਼ੀ ਦੋਖੀ ਆ ਜਿਹੜਾ ਉਹ ਫੜਿਆ ਨਹੀਂ ਗਿਆ, ਤੇ ਉਸ ਦੇ ਵਿਰੋਧ ਦੇ ਵਿੱਚ ਇੱਕ ਰੋਸ ਮਾਰਚ ਕਰਨਾ, ਸ਼ਾਂਤਮਈ ਢੰਗ ਦੇ ਨਾਲ ਰੋਸ ਮਾਰਚ ਕਰਨਾ, ਪਰੰਤੂ ਸਰਕਾਰ ਉਹਦੀ ਆਗਿਆ ਦੇਣ ਲਈ ਤਿਆਰ ਨਹੀਂ, ਫਿਰ ਇਹਨੂੰ ਅਨ ਐਲਾਨੀ ਐਮਰਜੈਂਸੀ ਕਿਉਂ ਨਾ ਆਖਿਆ ਜਾਵੇ?
ਜੀ। ਹਾਂਜੀ। ਜੀ। ਹਾਂਜੀ। ਕੀ ਬਾਦਲ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਗੁਰਬਾਣੀ ਦੀ ਬੇਅਦਬੀ ਨੂੰ ਬੇਅਦਬੀ ਨਹੀਂ ਮੰਨਦੇ?
ਦੇਖੋ ਵੀ ਗੱਲ ਜਿਹੜਾ ਤੁਸੀਂ ਸਵਾਲ ਕੀਤਾ, ਵਾਕਿਆ ਹੀ ਇਹ ਸਵਾਲ ਪੁੱਛਿਆ ਜਾਣਾ ਬਣਦਾ ਹੈ ਕਿ ਕੀ ਬਾਦਲਕਿਆਂ ਨੂੰ ਗੁਰੂ ਸਾਹਿਬ ਦੀ ਬੇਅਦਬੀ ਬੇਅਦਬੀ ਨਹੀਂ ਲੱਗਦੀ?
ਜੀ।
ਜੇ ਮਲੇਰਕੋਟਲੇ 'ਚ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਹੁੰਦੀ ਹੈ, ਅਸੀਂ ਇਸ ਹੱਕ 'ਚ ਆ ਕਿ ਚਾਹੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਹੈ, ਸਰਕਾਰ ਨੂੰ ਜਿਹੜੇ ਦੋਸ਼ੀ ਦੋਖੀ ਨੇ ਉਹ ਜਲਦੀ ਤੋਂ ਜਲਦੀ ਫੜ ਕੇ ਉਹਨਾਂ ਨੂੰ ਇਹੋ ਜਿਹੀ ਮਿਸਾਲੀ ਸਜ਼ਾ ਦੇਣੀ ਚਾਹੀਦੀ ਹੈ ਕਿ ਅੱਗੋਂ ਹੋਰ ਕੋਈ ਇਸ ਤਰ੍ਹਾਂ ਦੀ ਗੁਸਤਾਖੀ, ਇਸ ਤਰ੍ਹਾਂ ਦਾ ਗੁਨਾਹ ਕਰਨ ਦੀ ਸੁਪਨੇ 'ਚ ਵੀ ਨਾ ਸੋਚ ਸਕੇ।
ਹਾਂਜੀ।
ਅਸੀਂ ਇਸ ਗੱਲ ਦੇ ਹਾਮੀ ਹਾਂ, ਪਰੰਤੂ ਗੱਲ ਇਹ ਆ ਕਿ ਜੇ ਬਾਦਲ ਸਰਕਾਰ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਵਾਲਿਆਂ ਨੂੰ ਅਠਤਾਲੀ ਘੰਟਿਆਂ 'ਚ ਫੜ ਸਕਦੀ ਆ, ਤਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਸਾਢੇ ਤੇਰਾਂ ਮਹੀਨਿਆਂ 'ਚ ਕਿਉਂ ਨਹੀਂ ਫੜਿਆ ਗਿਆ?
ਹਾਂਜੀ। ਜੀ।
ਜੇ ਬਾਦਲ ਸਰਕਾਰ ਨੂੰ ਆਮ ਆਦਮੀ ਪਾਰਟੀ ਵੱਲੋਂ ਚੋਣ ਮੈਨੀਫੈਸਟੋ ਜਿਹੜਾ ਉਹਨਾਂ ਨੇ ਛਾਪਿਆ, ਉਹਦੇ ਟਾਈਟਲ 'ਤੇ ਦਰਬਾਰ ਸਾਹਿਬ ਦੀ ਫੋਟੋ ਦੇ ਨਾਲ ਆਪਦਾ ਚੋਣ ਨਿਸ਼ਾਨ ਲਾਇਆ, ਬੇਅਦਬੀ ਦਿਖਾਈ ਦਿੰਦਾ ਹੈ, ਬਿਨਾਂ ਸ਼ੱਕ ਬੇਅਦਬੀ ਆ, ਉਹਦੀ ਉਹਨਾਂ ਨੇ ਮਾਫੀ ਵੀ ਮੰਗ ਲਈ ਆ, ਪਰੰਤੂ ਬਾਦਲ ਕੇ ਆ ਜਿਹੜੇ ਉਸ ਗੱਲ ਨੂੰ ਉਛਾਲਣ 'ਤੇ ਲੱਗੇ ਹੋਏ ਨੇ, ਉਹ ਬੇਅਦਬੀ ਇਹਨਾਂ ਨੂੰ ਬੇਅਦਬੀ ਦਿਖਾਈ ਦੇ ਰਹੀ ਆ, ਪਰੰਤੂ ਜਿਹੜੀ ਜਾਰਾ ਗੁਰੂ ਦੀ ਬੇਅਦਬੀ ਹੋ ਰਹੀ ਆ ਉਹ ਬੇਅਦਬੀ ਇਹਨਾਂ ਨੂੰ ਦਿਖਾਈ ਨਹੀਂ ਦੇ ਰਹੀ।
ਜੀ। ਹਾਂਜੀ। ਜੀ।
ਸੋ ਇਸ ਕਰਕੇ ਜਿਹੜਾ ਤੁਸੀਂ ਸਵਾਲ ਕੀਤਾ ਕਿ ਬਾਦਲ ਕਿਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬੇਅਦਬੀ ਨਹੀਂ ਲੱਗਦੀ, ਬਿਲਕੁਲ ਇਹ ਇਹ ਬਿਲਕੁਲ ਇਹ ਗੱਲ ਸਾਡੇ ਸਾਹਮਣੇ ਸਾਫ਼ ਆ ਕਿ ਬਾਦਲ ਕੇ ਜਾਂ ਤਾਂ ਗੁਰੂ ਸਾਹਿਬ ਦੀ ਬੇਅਦਬੀ ਕਰਵਾਉਣ ਵਾਲਿਆਂ ਦੀ ਪਿੱਠ ਥਾਪੜਨ ਵਾਲਿਆਂ 'ਚ ਨੇ, ਜਾਂ ਇਸ ਸਾਜ਼ਿਸ਼ ਘੜਨ ਵਾਲਿਆਂ ਦੇ ਸਾਥੀ ਨੇ, ਕਿਉਂਕਿ ਜੇ ਉਹ ਇਸ ਪਾਸੇ ਵਾਲੇ ਨਾ ਹੁੰਦੇ ਤਾਂ ਹੁਣ ਨੂੰ, ਕਿਉਂਕਿ ਸਰਕਾਰ ਲਈ ਕੋਈ ਵੀ ਗੱਲ ਆ ਜਿਹੜੀ ਉਹ ਔਖੀ ਨਹੀਂ ਹੁੰਦੀ, ਦੋਸ਼ੀ ਨੇ ਜਿਹੜੇ ਉਹ ਅੰਨੇ ਕਤਲਾਂ ਦੇ ਦੋਸ਼ੀ ਵੀ ਫੜੇ ਜਾਂਦੇ ਨੇ, ਬੇਅਦਬੀ ਕਾਂਡ ਦੇ ਦੋਸ਼ੀ ਕੁਰਾਨ ਸ਼ਰੀਫ ਦੇ ਵੀ ਫੜੇ ਗਏ ਨੇ, ਹੋਰ ਵੀ ਸਾਰੇ ਜਿਹੜੇ ਵੱਡੇ ਵੱਡੇ ਘਿਨਾਉਣੇ ਕਾਂਡ ਹੁੰਦੇ ਆ ਉਹਨਾਂ ਦੇ ਦੋਸ਼ੀ ਫੜੇ ਜਾਂਦੇ ਨੇ, ਪਰੰਤੂ ਗੁਰੂ ਗ੍ਰੰਥ ਸਾਹਿਬ ਤੇ ਗੁਰਬਾਣੀ ਦੀ ਬੇਅਦਬੀ ਦੀਆਂ ਨਿਰੰਤਰ ਘਟਨਾਵਾਂ ਵਾਪਰ ਰਹੀਆਂ ਨੇ।
ਜੀ। ਜੀ। ਹਾਂਜੀ। ਜੀ। ਜੀ।
ਉਹਦੇ ਦੁਸ਼ਟ ਦੋਸ਼ੀ ਆ ਜਿਹੜੇ ਉਹ ਹੁਣ ਤੱਕ ਸਰਕਾਰ ਜਾਂ ਇਹਦਾ ਪ੍ਰਸ਼ਾਸਨ, ਚਾਹੇ ਪੁਲਿਸ ਪ੍ਰਸ਼ਾਸਨ ਆ ਜਿਹੜਾ, ਹਾਲੇ ਤੱਕ ਉਹਨਾਂ ਤੱਕ ਨਹੀਂ ਪਹੁੰਚਿਆ। ਇਹਦਾ ਮਤਲਬ ਸਾਫ਼ ਆ ਕਿ ਬਾਦਲ ਸਰਕਾਰ ਨੂੰ ਗੁਰੂ ਸਾਹਿਬ ਦੀ ਬੇਅਦਬੀ ਦੀ ਜਾਂ ਤਾਂ ਕੋਈ ਮਤਲਬ ਉਹਨੂੰ ਉਹਦਾ ਕੋਈ ਫਰਕ ਹੀ ਨਹੀਂ ਹੈ, ਉਹ ਇਸ ਗੱਲ ਨੂੰ ਅਹਿਮੀਅਤ ਹੀ ਨਹੀਂ ਦਿੰਦੀ ਤੇ ਜਾਂ ਉਹਨੂੰ ਇਹ ਬੇਅਦਬੀ ਬੇਅਦਬੀ ਨਹੀਂ ਲੱਗਦੀ।
ਜੀ। ਹਾਂਜੀ। ਜੇ ਅਸੀਂ ਪਿਛਲੇ ਸਮੇਂ ਦੇ ਵਿੱਚ ਝਾਤੀ ਮਾਰੀਏ ਤਾਂ ਅਸੀਂ ਅਕਸਰ ਇਹ ਗੱਲ ਨੋਟ ਕੀਤੀ ਹੈ ਕਿ ਜਦੋਂ ਵੀ ਆਗੂਆਂ ਦੀ ਫੜੋ ਫੜੀ ਹੋ ਜਾਂਦੀ ਹੈ, ਉਸ ਤੋਂ ਬਾਅਦ ਚਾਹੇ ਕੋਈ ਰੋਸ ਮਾਰਚ ਹੋਵੇ, ਧਰਨਾ ਹੋਵੇ, ਉਹ ਬਿਲਕੁਲ ਨਹੀਂ ਹੁੰਦਾ। ਕੀ ਹੁਣ ਜਿਸ ਤਰ੍ਹਾਂ ਆਗੂਆਂ ਦੀ ਫੜੋ ਫੜੀ ਹੋਈ ਹੈ, ਉਸ ਤੋਂ ਬਾਅਦ ਕੱਲ੍ਹ ਵਾਲਾ ਰੋਸ ਮਾਰਚ ਹੋਵੇਗਾ ਜਾਂ ਫਿਰ ਆਗੂ ਚੁੱਪ ਕਰਕੇ ਬੈਠ ਜਾਣਗੇ?
ਦੇਖੋ ਬਾਬਾ, ਜਿਹੜੀ ਗੱਲ ਤੁਸੀਂ ਕੀਤੀ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਦੋਂ ਸਰਕਾਰ ਕਿਸੇ ਇਸ ਤਰ੍ਹਾਂ ਦੇ ਪ੍ਰੋਗਰਾਮ ਨੂੰ ਜਾਂ ਇਸ ਤਰ੍ਹਾਂ ਦੇ ਸੰਘਰਸ਼ ਨੂੰ ਲੈ ਕੇ ਦਹਿਸ਼ਤ ਦਾ ਮਾਹੌਲ ਖੜ੍ਹਾ ਕਰ ਦਿੰਦੀ ਆ, ਇਹ ਜਿਵੇਂ ਗ੍ਰਿਫਤਾਰੀਆਂ ਦਾ ਚੱਕਰ ਚਲਾ ਤਾ ਜਾਂ ਹੋਰ ਮਤਲਬ ਫੜੋ ਫੜੀ ਦਾ ਚੱਕਰ ਚਲਾ ਤਾ, ਉਹਦੇ ਨਾਲ ਇੱਕ ਦਹਿਸ਼ਤ ਪੈਦਾ ਕਰਨ ਦੀ ਕੋਸ਼ਿਸ਼ ਸਰਕਾਰ ਕਰਦੀ ਆ।
ਜੀ। ਜੀ।
ਉਸ ਦਹਿਸ਼ਤ ਦਾ ਪ੍ਰਭਾਵ ਆ ਜਿਹੜਾ ਉਹ ਆਮ ਸਿੱਖਾਂ 'ਤੇ ਜ਼ਰੂਰ ਪੈਂਦਾ।
ਜੀ।
ਸੋ ਇਸ ਕਰਕੇ ਜਿਹੜਾ ਕੱਲ੍ਹ ਨੂੰ ਮਾਰਚ ਹੋਣਾ ਭਗਤਾ ਭਾਈ ਕਾ ਤੋਂ ਬਰਗਾੜੀ ਤੱਕ, ਇਹਦੇ 'ਤੇ ਜ਼ਰੂਰ ਇਹਨਾਂ ਗ੍ਰਿਫਤਾਰੀਆਂ ਦਾ ਅਸਰ ਪਊਗਾ। ਸਰਕਾਰ ਆ ਜਿਹੜੀ ਉਹ ਰੋਕਾਂ ਵੀ ਲਾਊਗੀ, ਜਾਣ ਵਾਲਿਆਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕਰੂਗੀ, ਪਰੰਤੂ ਕਿਉਂਕਿ ਇਹ ਜਿਹੜਾ ਮਾਰ ਰੋਸ ਮਾਰਚ ਆ ਇਹ ਗੁਰੂ ਦੇ ਨਾਮ 'ਤੇ ਹੋ ਰਿਹਾ ਵਾ, ਗੁਰੂ ਸਾਹਿਬ ਦੀ ਬੇਅਦਬੀ ਦੇ ਮੁੱਦੇ 'ਤੇ ਹੋ ਰਿਹਾ, ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੇ ਜਾਗਦੀ ਜ਼ਮੀਰ ਵਾਲੇ ਸਿੱਖ ਨੇ ਉਹ ਇਸ ਮਾਰਚ 'ਚ ਜ਼ਰੂਰ ਸ਼ਾਮਲ ਹੋਣਗੇ।
ਜੀ। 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 ਜੀ।
ਭਾਵੇਂ ਕਿ ਹੋ ਸਕਦਾ ਕਿ ਇਕੱਠ ਆ ਜਿਹੜਾ ਉਹ ਘੱਟ ਰਹੇ, ਪਰੰਤੂ ਇਹ ਮਾਰਚ ਜ਼ਰੂਰ ਹੋਊਗਾ, ਜਾਗਦੀ ਜ਼ਮੀਰ ਵਾਲੇ ਸਿੱਖ ਇਹਦੇ ਵਿੱਚ ਜ਼ਰੂਰ ਸ਼ਾਮਲ ਹੋਣਗੇ, ਇਹਦੇ ਵਿੱਚ ਮੈਨੂੰ ਕੋਈ ਸ਼ੱਕ ਸ਼ੁਬਾ ਨਹੀਂ।
ਜੀ। ਜੀ। ਬਾਦਲ ਸਰਕਾਰ ਹੋਵੇ ਜਾਂ ਦੂਸਰੀਆਂ ਰਾਜਸੀ ਧਿਰਾਂ, ਆਖਿਰ ਉਹ ਸਿੱਖਾਂ ਦੇ ਧਾਰਮਿਕ ਮੁੱਦਿਆਂ ਤੋਂ ਡਰਦੀਆਂ ਕਿਉਂ ਹਨ?
ਦੇਖੋ ਭਾਈ, ਜਿਵੇਂ ਮੈਂ ਪਹਿਲੇ ਸ਼ੁਰੂ 'ਚ ਗੱਲ ਕੀਤੀ ਆ ਕਿ ਬਾਦਲ ਸਰਕਾਰ ਦੀ ਇਸ ਵੇਲੇ ਸਭ ਤੋਂ ਵੱਡੀ ਸਮੱਸਿਆ ਇਹ ਆ ਕਿ ਉਹ ਸਿੱਖਾਂ ਤੋਂ ਦੂਰ ਜਾ ਚੁੱਕੀ ਆ।
ਜੀ।
ਜਿਹੜਾ ਸੱਚਾ ਸਿੱਖ ਆ, ਜਿਹੜਾ ਗੁਰੂ ਨੂੰ ਸਮਰਪਿਤ ਸਿੱਖ ਆ, ਬਾਦਲ ਦੇ ਜਿਹੜੇ ਚਾਪਲੂਸ ਆ ਉਹਨਾਂ ਨੂੰ ਛੱਡ ਕੇ ਜਿਹੜਾ ਗੁਰੂ ਦਾ ਸੱਚਾ ਸਿੱਖ ਆ, ਗੁਰੂ ਨੂੰ ਸਮਰਪਿਤ ਸਿੱਖ ਆ, ਉਹ ਬਾਦਲ ਕਿਆਂ ਤੋਂ ਬਹੁਤ ਦੂਰੀ ਬਣਾ ਚੁੱਕਾ।
ਜੀ। ਜੀ।
ਉਹ ਬਾਦਲ ਕਿਆਂ ਨੂੰ ਕਿਸੇ ਵੀ ਹਾਲਤ 'ਚ ਨਾ ਪੰਜਾਬ ਦੀ ਸਤ੍ਹਾ 'ਤੇ, ਨਾ ਉਹਨਾਂ ਦਾ ਕਬਜ਼ਾ ਸ਼੍ਰੋਮਣੀ ਕਮੇਟੀ 'ਤੇ, ਨਾ ਕਿਤੇ ਹੋਰ ਉਹਨੂੰ ਨਹੀਂ ਦੇਖਣਾ ਚਾਹੁੰਦਾ।
ਜੀ।
ਉਹ ਇਹਨਾਂ ਤੋਂ ਜਲਦੀ ਤੋਂ ਜਲਦੀ ਖਹਿੜਾ ਛਡਾਉਣ ਦੇ ਰੌ 'ਚ ਆ।
ਸੋ ਇਸ ਕਰਕੇ ਬਾਦਲ ਕਿਆਂ ਨੂੰ ਇਹ ਲੱਗਦਾ ਕਿ ਜੇ ਪੰਜਾਬ ਦੇ ਵਿੱਚ ਸਿੱਖਾਂ ਦੇ ਧਾਰਮਿਕ ਮੁੱਦੇ ਨੇ ਜਿਹੜੇ ਉਹ ਉੱਭਰ ਕੇ ਸਾਹਮਣੇ ਆ ਗਏ, ਸਿੱਖ ਭਾਵਨਾਵਾਂ ਨੇ ਜਿਹੜੀਆਂ ਉਹ ਉਹ ਇਸ ਗੱਲ ਤੇ ਉਭਾਰ ਆ ਗਿਆ ਉਹਨਾਂ ਦੇ ਵਿੱਚ, ਸਿੱਖਾਂ ਦਾ ਰੋਹ ਤੇ ਰੋਸ ਆ ਜਿਹੜਾ ਉਹ ਜਾਗ ਗਿਆ, ਤੇ ਉਸ ਤੋਂ ਬਾਅਦ ਪੰਜਾਬ ਦੀ ਜਿਹੜੀ ਸਿਆਸੀ ਤਸਵੀਰ ਆ ਜਿਹੜੀ ਜਾਂ ਪੰਜਾਬ ਦਾ ਸਿਆਸੀ ਮਾਹੌਲ ਆ ਜਿਹੜਾ, ਇਹਦੇ 'ਚ ਬੜਾ ਤਿੱਖਾ ਬਦਲਾਅ ਆ ਸਕਦਾ।
ਜੀ। ਹਾਂਜੀ। ਜੀ।
ਭਾਵੇਂ ਕਿ ਅੱਜ ਸਾਨੂੰ ਲੱਗਦਾ ਕਿ ਪੰਜਾਬ ਦੀ ਜਿਹੜੀ ਸਿਆਸਤ ਆ ਉਹਦੇ 'ਚ ਸਿੱਖ ਸਿਆਸਤ ਮਾਈਨਸ ਆ, ਸਿੱਖਾਂ ਦੀਆਂ ਜਿਹੜੀਆਂ ਪੰਥਕ ਧਿਰਾਂ ਨੇ ਜਿਹੜੀਆਂ ਉਹ ਏਕਾ ਨਹੀਂ ਕਰ ਰਹੀਆਂ, ਏਕਾ ਨਾ ਹੋਣ ਕਰਕੇ ਇਸ ਤਰ੍ਹਾਂ ਲੱਗਦਾ ਕਿ ਸਮੁੱਚੀ ਪੰਜਾਬ ਦੀ ਸਿਆਸਤ 'ਚੋਂ ਸਿੱਖ ਸਿਆਸਤ ਆ ਜਿਹੜੀ ਉਹ ਮਾਈਨਸ ਹੋ ਗਈ ਆ, ਕਿਨਾਰੇ ਹੋ ਗਈ ਆ।
ਹਾਂਜੀ। ਜੀ। ਜੀ।
ਪਰੰਤੂ ਜੇ ਸਿੱਖ ਮੁੱਦੇ ਉੱਭਰਦੇ ਨੇ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਸਿੱਖਾਂ ਦੀਆਂ ਭਾਵਨਾਵਾਂ ਨੇ ਜਿਹੜੀਆਂ ਉਹ ਰੋਹ ਤੇ ਰੋਸ ਦੇ ਨਾਲ ਉਬਾਲ ਆਉਂਦਾ ਉਹਨਾਂ ਦੇ ਵਿੱਚ, ਤਾਂ ਪੰਜਾਬ ਦੀ ਸਿਆਸਤ ਕੋਈ ਵੀ ਨਵਾਂ ਮੋੜ ਲੈ ਸਕਦੀ ਆ।
ਜੀ। ਹਾਂਜੀ।
ਸੋ ਇਸ ਕਰਕੇ ਬਾਦਲਾਂ ਨੂੰ ਇਸ ਗੱਲ ਤੋਂ ਬਹੁਤ ਵੱਡਾ ਡਰ ਲੱਗਦਾ ਕਿ ਜੇ ਸਿੱਖ ਇਕਜੁੱਟ, ਇੱਕ ਮਤ, ਇੱਕ ਸਿਰ, ਇੱਕ ਸੁਰ ਹੋ ਕੇ ਸਿੱਖ ਸਿਧਾਂਤਾਂ, ਸਿੱਖ ਪਰੰਪਰਾਵਾਂ, ਸਿੱਖ ਮਰਿਆਦਾ ਦੀ ਰਾਖੀ ਲਈ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਗਏ, ਤਾਂ ਫਿਰ ਉਹਨਾਂ ਦਾ ਜਿਹੜਾ ਪੰਜਾਬ ਦੀ ਸਿਆਸਤ 'ਚੋਂ ਅੰਤ ਹੈ ਜਿਹੜਾ ਨੇੜੇ ਦਿਖਾਈ ਦੇ ਰਿਹਾ, ਫਿਰ ਉਹ ਯਕੀਨੀ ਬਣ ਜਾਊਗਾ।
ਜੀ। ਜੀ। ਹਾਂਜੀ। ਜੀ।
ਇਸ ਕਰਕੇ ਉਹ ਕੋਈ ਵੀ ਇਸ ਤਰ੍ਹਾਂ ਦਾ ਮੌਕਾ ਪੈਦਾ ਨਹੀਂ ਹੋਣ ਦੇ ਰਹੇ ਜਿਹੜਾ ਇੱਕ ਵਾਰੀ ਪੈਦਾ ਹੋ ਗਿਆ ਸੀ ਕਿ ਸਮੁੱਚੀ ਸਿੱਖ ਪੰਥ ਨੇ ਬਾਦਲ ਕੇ ਲਾਣੇ ਨੂੰ ਖੂੰਜੇ ਵਾੜਤਾ ਸੀਗਾ, ਘਰਾਂ ਘਰੀ ਵਾੜਤਾ ਸੀ, ਕੋਈ ਬਾਹਰ ਨਿਕਲਣ ਲਈ ਤਿਆਰ ਨਹੀਂ ਸੀ, ਕੋਈ ਦਿਖਾਈ ਨਹੀਂ ਸੀ ਦੇ ਰਿਹਾ ਕਿ ਹੈਗੇ ਵੀ ਨੇ ਕਿਤੇ ਪੰਜਾਬ 'ਚ ਕਿ ਨਹੀਂ।
ਹਾਂਜੀ। ਜੀ। ਜੀ। ਹਾਂਜੀ।
ਸੋ ਉਸ ਸਥਿਤੀ ਤੋਂ ਅੱਜ ਵੀ ਬਾਦਲਾਂ ਨੂੰ ਡਰ ਲੱਗਦਾ। ਇਸ ਕਰਕੇ ਉਹ ਆਪਣੀ ਸਰਕਾਰ ਦੀ ਤਾਕਤ ਨਾਲ, ਸਰਕਾਰ ਦੇ ਜ਼ੋਰ ਜ਼ਬਰ ਦੀ ਤਾਕਤ ਨਾਲ ਹਰ ਸਿੱਖ ਮੁੱਦੇ ਨੂੰ ਦਬਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰਦੇ ਆ ਰਹੇ ਨੇ ਤੇ ਕਰ ਰਹੇ ਨੇ।
ਜੀ। ਗੁਰੂ ਦੇ ਨਾਮ ਤੇ ਸੰਘਰਸ਼ ਸ਼ੁਰੂ ਹੁੰਦਾ ਹੈ ਤੇ ਗੁਰੂ ਆਵਾਜ਼ ਮਾਰਦਾ ਹੈ, ਤੇ ਕੱਲ੍ਹ ਦੇ ਰੋਸ ਮਾਰਚ ਦੇ ਵਿੱਚ ਗੁਰੂ ਦਾ ਸਿੱਖ ਤਾਂ ਜ਼ਰੂਰ ਪਹੁੰਚੇਗਾ, ਆਪਣੇ ਮਗਰ ਸਿੰਘ ਲਾਉਣ ਵਾਲੇ ਸਿੱਖਾਂ ਦਾ ਸਾਨੂੰ ਕੋਈ ਪਤਾ ਨਹੀਂ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।